ਮੇਰਾ ਅੰਕੁਸ਼ ਹੈ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਕਿ ਭਾਜੀ, ਸਾਡੀ ਖਾਣ ਦੀ ਦੁਕਾਨ ਆ ਮੇਰੇ ਫੁੱਫੜ ਜੀ ਦੀ, ਤੇ ਇਹ ਚੋਰ ਚੋਰੀ ਕਰਦੇ। ਸਾਡੇ ਕੋਲ ਫੋਟੋ ਹੈਗੀਆਂ ਇਹਦੀਆਂ, ਤੇ ਸਿਵਲ ਹਸਪੀਟਲ ਸਾਹਮਣੇ ਦਵਾਈ ਮਿਲਦੀ ਹੈ ਸੈਂਟਰਾਂ ਦਾ, ਉੱਥੇ ਦਵਾਈ ਲੈਣ ਆਇਆ ਤੇ ਉੱਥੇ ਉਹਨੂੰ ਫੜਿਆ, ਫੜ ਕੇ ਹੁਣ ਇੱਥੇ ਲੈ ਕੇ ਆਏ ਹਾਂ ਅਸੀਂ। ਤੇ ਹੁਣ ਛਾਪਰਮੰਡੀ ਥਾਣੇ ਗਏ ਲੈ ਕੇ, ਤੇ ਹੁਣ ਉੱਥੇ ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ। ਇੱਥੇ ਨੁਕਸਾਨ ਭਾਜੀ, ਸਾਲ ਇੱਕ ਪਹਿਲਾਂ ਲਗਾਤਾਰ ਚੋਰੀ ਕੀਤੀ ਇਹਨਾਂ ਨੇ, ਉਦੋਂ ਅਸੀਂ ਇਹਨਾਂ ਨੂੰ ਮਾਫ ਕਰਤਾ, ਮਹੀਨਾ ਕੁ ਇੱਕ ਪਹਿਲਾਂ ਮਾਫ ਕਰਤਾ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਪੁਲਿਸ ਵਾਲਿਆਂ ਨੇ ਕਿਹਾ ਕਿ ਚਲੋ ਇੱਕ ਵਾਰੀ ਛੱਡ ਦਿਓ ਇਹਨੂੰ, ਇਹਨੂੰ ਦੌਰੇ ਦਾਰੇ ਪੈਂਦੇ ਆ, ਉਹਦੇ ਕਰਕੇ ਅਸੀਂ ਛੱਡਤਾ। ਅਸੀਂ ਕੁਛ ਨਹੀਂ, ਨੁਕਸਾਨ ਵੀ ਕੁਛ ਨਹੀਂ ਲਿਆਂਦਾ, ਕੋਈ ਇੱਕ ਰੁਪਈਆ ਨਹੀਂ ਲਿਆ। ਤੇ ਹੁਣ ਦੂਜੀ ਵਾਰੀ ਫੇਰ ਦੋ ਵਾਰੀ ਇਹਨੇ ਲਗਾਤਾਰ ਚੋਰੀ ਕੀਤੀ ਆ, ਤੇ ਜਿਹੜੀ ਪਰਚੀ ਹੁੰਦੀ ਆ ਦੋ ਢਾਈ ਤਿੰਨ ਹਜ਼ਾਰ ਰੁਪਈਆ ਸੇਲ ਹੁੰਦੀ ਆ, ਉਹ ਵੀ ਲੈ ਜਾਂਦਾ ਡਾਕ ਡੇਲੀ, ਤੇ ਬਰਫੀ ਖੋਇਆ ਲੈ ਜਾਂਦਾ ਤੇ ਅੰਦਰ ਇੰਜੈਕਸ਼ਨ ਲਾਉਂਦਾ, ਵੀਡੀਓ ਵੀ ਪਈ ਦੀ ਆ। ਜੇ ਮਰ ਮੁਰ ਗਿਆ ਤੇ ਕੱਲ ਨੂੰ ਇੱਥੇ ਹੋਰ ਇਹ ਭਲਾ ਜ਼ਿੰਮੇਵਾਰ ਕੌਣ ਹੋਏਗਾ?
ਕੀ ਗੱਲਬਾਤ ਹੋਈ? ਕੀ ਗੱਲ ਹੋਈ ਹੈ?
ਗੱਲ ਇਹ ਮਤਲਬ ਕਿ ਪਹਿਲਾਂ ਮਹੀਨਾ ਪਹਿਲਾਂ ਜਦੋਂ ਇਹਨਾਂ ਮਤਲਬ ਕਿ ਇਹਨਾਂ ਫੜੇ ਹੋਏ ਫੜਦਾ ਸੀ, ਚੋਰੀ ਕਰਦੇ ਸੀ। ਇਹਦੇ ਕਰਕੇ ਫਿਰ ਅਸੀਂ ਕੈਮਰੇ ਲਵਾਏ, ਕੈਮਰੇ ਵੀ ਲੈ ਗਏ ਪੁੱਟ ਕੇ, ਕੈਮਰੇ ਵੀ ਪੁੱਟ ਗਏ, ਸਿੰਮਾਂ ਵੀ ਲੈ ਗਏ, ਮੈਮਰੀ ਕਾਰਡ ਵੀ ਲੈ ਗਏ। ਇਹ ਤੇ ਇਹਦਾ ਮਾਮਾ ਪੰਜਾ ਇਕੱਠੇ ਚੋਰੀ ਕਰਦੇ ਸੀ। ਹੋਇਆ ਕੀ ਕਿ ਮਤਲਬ ਕਿ ਸਾਨੂੰ ਤਾਂ ਪਤਾ ਨਹੀਂ ਲੱਗਣਾ ਕਿ ਇਹ ਚੋਰੀ ਚੋਰੀ ਕਰਦੇ, ਬਰਫੀ ਲੈ ਜਾਣੀ, ਇਹ ਰਾਤ ਨੂੰ ਡੈਡੀ ਆਣ ਕਰਾਂਗੇ। ਮਤਲਬ ਕਿ ਸਾਨੂੰ ਇਹ ਸ਼ੱਕ ਸੀ ਕਿ ਵੱਡਾ ਭਰਾ ਮਤਲਬ ਕਿ ਰਾਤ ਨੂੰ ਸਮਾਨ ਸਮੂਨ ਵੇਚ ਰਿਹਾ ਸੀ। ਵੱਡੇ ਭਰਾ ਨੂੰ ਸ਼ੱਕ ਸੀ ਕਿ ਛੋਟਾ ਮੇਰੇ ਸੀ ਦੁਕਾਨ ਮੈਂ ਕੋਈ ਨਹੀਂ ਹੁੰਦੀ, ਡੈਡੀ ਦੀ ਸੇਲ ਘਟ ਗਈ। ਸੇਲ ਘਟਣ ਦੇ ਕਰਕੇ ਸਾਨੂੰ ਮਤਲਬ ਜਿਹੜਾ ਆਪਣਾ ਨੁਕਸਾਨ ਹੋ ਗਿਆ। ਇੱਕ ਦਿਨ ਵੈਸੇ ਡੈਡੀ ਨਾਲ ਖੋਇਆ ਮਾਰ ਲਿਆ, ਖੋਇਆ ਮਾਰਿਆ, ਡੈਡੀ ਨੂੰ ਸਵੇਰੇ ਸਵੇਰੇ ਤੜਕੇ ਕਹਿੰਦੇ ਬਰਫੀ ਪਾਣੀ ਹੈ। ਉਹ ਬਰਫੀ ਕੀ ਪਾਣੀ, ਨਾ ਖੋਇਆ ਲੱਭੇ ਨਾ ਡੂੰਘਾ ਲੱਭੇ। ਤੇ ਕਿਉਂ ਹੀ ਸ਼ਾਬ ਨਾ ਡੂੰਘਾ ਲੱਭਿਆ ਨਾ ਖੋਇਆ ਲੱਭਿਆ। ਬਾਅਦ ਘੰਟਾ ਡੇਢ ਘੰਟਾ ਖੱਪ ਖੁੱਪ ਕੇ ਦੇਖਿਆ ਤੇ ਡੂੰਘਾ ਥੱਲੇ ਮੁੜ ਕੇ ਕਾਊਂਟਰ ਲੱਗੇ ਪਿਆ, ਔਂਗਰ ਮੁੱਦਾ ਮਰਿਆ ਹੋਇਆ ਨਾਲ ਕਰੇਟ ਦੇ ਨਾਲ। ਫੇਰ ਮਤਲਬ ਕਿ ਇਹਨਾਂ ਨੂੰ ਅਸੀਂ ਫੜਿਆ, ਫੇਰ ਮਤਲਬ ਕਿ ਛਾਪੇ ਦੀ ਥਾਣੇ ਰਿਪੋਰਟ ਵੀ ਕਰਾਈ। ਪੁਲਿਸ ਵਾਲੇ ਆਏ, ਗੱਡੀ ਆਈ ਹੈ, ਆਪਣੀ ਪਰਸਨਲ ਗੱਡੀ ਲੈ ਕੇ ਆਏ ਆ। ਉਹਨਾਂ ਨੇ ਦੇਖਿਆ ਕਿ ਇਹ ਮਤਲਬ ਕਿ ਇਹ ਤਾਂ ਪਹਿਲਾਂ ਹੀ ਪਰਚੇ ਹੋ ਜਾਂਦੇ। ਉਹਨਾਂ ਇੱਥੇ ਹੀ ਛੱਡ ਲਿਆ। ਉਹ ਕਹਿੰਦੇ ਕਿ ਆਪਣੀ ਰਾਤੋਂ ਵੜੋ, ਲੇਕਿਨ ਉਹ ਥਾਣੇ ਨਾਲ ਲੈ ਗਏ, ਕਿਉਂਕਿ ਅੱਗੇ ਦੁਖੀ ਪੁਲਿਸ ਵਾਲੇ ਵੀ, ਕਿਉਂਕਿ ਹੁਣ ਤੁਹਾਡੇ ਸਾਹਮਣੇ ਕਹਿਣ ਕਿ ਮਿਰਗੀ ਦਾ ਰੌਲਾ ਰੌਲਾ ਪੈਣ ਡਿਆ, ਲੇਕਿਨ ਪਤਾ ਥੋੜ੍ਹੀ ਅਗਲਾ ਥਾਣੇ ਕੋਈ ਹੋਰ ਚਪੇੜੇ ਹੁਣ ਮਤ ਬਹਿ ਮਰ ਜੇ।
ਹੁਣ ਫਿਰ ਹੈਂ?
ਅੱਜ ਕੀ ਹੋਇਆ?
ਅੱਜ ਨਹੀਂ ਆ, ਪਰਸੋਂ ਚੋਰੀ ਕੀਤੀ ਹੈ। ਸਾਡੇ ਕੋਲ ਪੂਰਾ ਪ੍ਰੂਫ ਹੈ, ਵੀਡੀਓ ਤੱਕ ਸਾਡੇ ਕੋਲ ਪਈ ਹੈ। ਕੱਲਾ ਇਹ ਇੱਥੇ ਬਹਿ ਜਾਣਾ, ਕੋਈ ਨਸ਼ਾ ਨੁਸ਼ਾ ਕੀਤਾ, ਪਤਾ ਨਹੀਂ ਕੀ ਕਹਿੰਦੇ ਉਹਨਾਂ ਨਸ਼ੇ ਨੂੰ, ਟੀਕਾ ਲਾਇਆ।
ਲਾਇਆ, ਟੀਕਾ ਲਾਇਆ ਤੇ
ਸਾਨੂੰ ਤਾਂ ਖਤਰਾ ਹੈ ਉਹ ਅੰਦਰ ਮਰ ਜਾਂਦਾ, ਕੌਣ ਜ਼ਿੰਮੇਵਾਰ ਸੀ? ਉਹ ਇਹਨਾਂ ਚੋਰੀ ਚੋਰੀ ਕੀਤੀ ਤੇ ਅੱਜ ਹੀ ਮਤਲਬ ਕਿ ਹੁਣ ਥਾਣਾ ਸਿਵਲ ਹਸਪੀਟਲ ਮਤਲਬ ਕਿ ਦਵਾਈ ਲੈਣ ਆਏ ਸੀ ਤੇ ਇਹਦੇ ਸਾਡੇ ਮਤਲਬ ਕਿ ਇਹਨਾਂ ਨੂੰ ਫੜਿਆ ਭਾਈ ਉਹਨਾਂ। ਫਿਰ ਤੁਹਾਨੂੰ ਪਤਾ, ਫਿਰ ਅਸੀਂ ਥਾਣੇ ਦੀ ਰਿਪੋਰਟ ਕਰਾਈ ਹੈ, ਹੁਣ ਗੱਡੀ ਆਈ ਹੈ ਤੇ ਕਹਿੰਦੇ ਹੁਣ ਕਰੋ।
ਸੀਸੀਟੀਵੀ ਫੁਟੇਜ ਹੈ ਕੋਈ?
ਹਾਂਜੀ।
ਵੀਡੀਓ?
ਹਾਂ, ਵੀਡੀਓ ਸਾਡੇ ਕੋਲ ਹੈ।
ਪ੍ਰੂਫ ਹੈ ਸਾਡੇ।
ਪ੍ਰੂਫ ਹੈ ਪੂਰਾ ਹੀ। ਹਾਂਜੀ, ਇੱਥੇ ਵਗ ਗਏ ਨਾ, ਕੱਪੜੇ ਵੀ ਇੱਥੇ ਚੜ ਗਏ, ਜੈਕਟ ਵੀ ਇੱਥੇ ਚੜ ਗਏ।
ਇਹ ਤੇ ਦੁਕਾਨ ਵਾਲੇ ਦੱਸਦੇ ਚੋਰੀ ਚਾਰੀ ਕੀਤੀ ਇਹਨੇ।
ਅੱਛਾ ਜੀ।
ਆ ਤੇ ਅੱਗੇ ਵੀ ਕਰਦਾ ਰਹੀ ਇਹਨੂੰ, ਤੇ ਪਹਿਲਾਂ ਹੀ ਫੜਿਆ ਗਿਆ ਇਹਨੂੰ। ਉਹਨਾਂ ਨੇ ਬੁਲਾਇਆ ਸਾਨੂੰ, ਫੋਨ ਕੀਤਾ, ਇੱਕ ਸੌ ਬਾਰਾਂ ਕੀਤੀ ਕੰਪਲੇਂਟ, ਉੱਥੋਂ ਆਏ ਕੰਪਲੇਂਟ।
ਕੋਈ ਪਛਾਣ ਵਗੈਰਾ ਹੋਈ ਇਹਦੀ, ਕਿੱਥੋਂ ਦਾ ਕਿੱਥੋਂ ਆਇਆ?
ਇਹ ਦੱਸਣੇ ਪਤਾ ਲੱਗਾ ਵੀ ਨਵਾਜ਼ ਦਾ ਕਹਿੰਦੇ ਦੱਸਣ ਤੇ ਨਵਾਜ਼ ਦਾ ਰਹਿਣ ਵਾਲਾ।
ਇੱਥੇ ਹੈਗੇ ਕੋਈ ਮਾਮਲੇ?
ਨਹੀਂ ਪਤਾ ਨਹੀਂ, ਜਾ ਕੇ ਪਤਾ ਕਰਦੇ ਸੀ।
ਕੋਈ ਨਸ਼ਾ ਨੁਸ਼ਾ ਵੀ ਕੀਤਾ ਹੈ?
ਨਹੀਂ, ਨਸ਼ਾ ਨੂੰ ਲੱਗਦਾ ਨਹੀਂ ਹੈਗਾ। ਦੇਖੋ ਦੇਖੋ ਕੀ ਕਰਦੇ ਆ।